ਸਾਡੇ ਜੇਠੀ ਪਰਿਵਾਰ ਬੜਾ ਨਾਮਵਰ ਪਰਿਵਾਰ ਹੈ ਔਰ ਮਿਹਨਤੀ ਹੋ ਰਿਹਾ, ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਕੇ ਰਾਮਪੁਰਾ ਸ਼ਹਿਰ ਦੇ ਵਿੱਚ ਆਪਣੇ ਅੱਡੋ ਅੱਡ ਵੱਖ-ਵੱਖ ਜਿਹੜੇ ਪਰਿਵਾਰ ਇਹਨਾਂ ਦੇ ਉਹ ਬਿਜ਼ਨਸ ਕਰਦੇ ਆ। ਉਹ ਪਿਛਲੇ ਸਮੇਂ ਦੇ ਵਿੱਚ ਆਮ ਪਾਰਟੀ ਦੇ ਵਿੱਚ ਉਹਨਾਂ ਨੇ ਬੜੀ ਤਕੜੇ ਹੋ ਕੇ ਮਦਦ ਕੀਤੀ ਸੀ। ਪਹਿਲਾਂ ਕਾਂਗਰਸ ਪਾਰਟੀ 'ਚ ਹੁੰਦੇ ਸੀ, ਚਲੋ ਕਿਸੇ ਕਾਰਨਾਂ ਕਰਕੇ ਆਦਮੀ ਕੋਈ ਉੱਧਰਲੇ ਪਾਰਟੀ ਚਲਾ ਜਾਂਦਾ। ਪਿਛਲੀ ਜਦੋਂ ਬ- ਬਾਈ ਦੀਆਂ ਇਲੈਕਸ਼ਨਾਂ ਸੀ, ਉਹਨਾਂ ਨੇ ਆਪ ਪਾਰਟੀ ਦੇ ਵਿੱਚ ਜਾ ਕੇ ਬੜੀ ਮਦਦ ਕੀਤੀ ਔਰ ਸਾਡੇ ਰਾਮਪੁਰਾ ਸ਼ਹਿਰ 'ਚ ਹੀ, ਸਾਡੇ ਇਲਾਕੇ 'ਚ ਸੀ ਵੀ ਜੇਠੀ ਪਰਿਵਾਰ ਬੜਾ ਤਕੜੇ ਹੋ ਕੇ ਲੱਗਿਆ। ਕੋਈ ਦੋ ਕੁ ਮਹੀਨਿਆਂ ਬਾਅਦ MLA ਦੇ ਡਿਫਰੈਂਸ ਪੈਦਾ ਹੋਏ। ਉਦੋਂ ਗੱਲ ਬਾਅਦ ਜਿਹੜੀ ਕੱਲ੍ਹ ਦੀ ਗੱਲ ਆਈ ਹੈ, ਜਿਹੜੀ ਬਹੁਤ ਹੀ ਨਿੰਦਣਯੋਗ ਹੈ, ਤੇ ਅਸੀਂ ਰਾਮਪੁਰਾ ਸ਼ਹਿਰ ਵਾਲੇ, ਮਤਲਬ ਆਮ ਤੌਰ ਤੇ ਅਸੀਂ ਜੇ ਕਿਤੇ ਦੂਰ ਦੁਰੇਡੇ ਜਾਵਾਂਗੇ ਤੇ ਅਸੀਂ ਆਪਣੇ ਆਪ ਨੂੰ ਰਾਮਪੁਰਾ ਸ਼ਹਿਰ ਦੀ ਗੱਲ ਕਰਾਂਗੇ ਤੇ ਲੋਕ ਕਹਿਣਗੇ ਵੀ ਇਹੋ ਜਿਹੇ ਲੋਕ ਜਿਨ੍ਹਾਂ ਨੇ ਇਹੋ ਜਿਹੇ ਮਾੜੇ ਬੰਦੇ ਨੂੰ MLA ਨੂੰ ਵੋਟਾਂ ਪਾ ਕੇ MLA ਬਣਾਇਆ। ਰਾਜੂ ਜੇਠੀ ਨੇ ਉਹਨਾਂ ਦੀ ਜੋ ਟੈਲੀਫੋਨ ਤੇ ਕਨਵਰਸੇਸ਼ਨ ਚੱਲਦੀ ਸੀ, ਰਾਜੂ ਜੇਠੀ ਕੋਈ ਗੱਲ ਦੱਸ ਰਹੇ ਸੀ, ਉਹਨਾਂ ਨੇ ਜੋ ਸਾਡੀਆਂ ਸਤਿਕਾਰਯੋਗ ਮਾਤਾ ਭੈਣਾਂ ਵਾਸਤੇ, ਜੋ ਸਾਡੀਆਂ ਵੋਟਰਾਂ ਵਾਸਤੇ, ਲੇਡੀਜ਼ ਵਾਸਤੇ ਜੋ ਕੁਛ ਉਹਨਾਂ ਨੇ ਜੋ ਸ਼ਬਦ ਮੂੰਹ ਚੋਂ MLA ਨੇ ਕੱਢੇ, ਉਹ ਅਸੀਂ ਬਿਆਨ ਨਹੀਂ ਕਰ ਸਕਦੇ। ਜੇ ਮੈਂ ਕਹਾਂ ਵੀ ਮੈਂ ਉਹ ਸ਼ਬਦ ਤੁਹਾਨੂੰ ਸੁਣਾ ਸਕਾਂ, ਇਹ ਸ਼ਰਮ ਆਉਂਦੀ ਹੈ ਵੀ ਉਹ ਸਾਥੋਂ ਸ਼ਬਦ ਨਹੀਂ ਸੁਣਾਏ ਜਾਣੇ। ਜਿਹੜੇ ਲੋਕਾਂ ਨੇ ਤੁਹਾਨੂੰ ਉਹਨਾਂ ਕੁਰਸੀਆਂ ਤੇ ਪਹੁੰਚਾਉਣਾ, ਉਹ ਤਾਜ ਸਿਰਾਂ ਤੇ ਸਜਾਉਣੇ ਆ, ਤੁਸੀਂ ਉਹ ਮਾਤਾ ਭੈਣਾਂ ਨੇ ਜਿਨ੍ਹਾਂ ਨੇ ਇੱਕ ਇੱਕ ਵੋਟ ਤੁਹਾਡੇ ਹੱਕ 'ਚ ਪਾ ਕੇ MLA ਬਣਾਉਣਾ ਹੈ, ਉਹਨਾਂ ਨੂੰ ਤੁਸੀਂ ਕਰੈਕਟਰ ਪ੍ਰਤੀ ਇੰਨੇ ਮਾੜੇ ਤੇ ਜਿਹੜੇ ਸੁਣ ਨਹੀਂ ਸਕਦੇ ਤੇ ਇਹ ਸਮਾਜ ਦੇ ਸਭ ਤੋਂ ਗੰਦੇ ਸ਼ਬਦ ਤੇ ਸਾਡਾ MLA ਉਹ ਵਰਤੇ, ਇਦੋਂ ਮਾੜੀ ਸਾਡੇ ਰਾਮਪੁਰਾ ਹਲਕੇ ਵਾਲਿਆਂ ਵਾਸਤੇ ਬਹੁਤ ਮੰਦਭਾਗੀ ਹੈ। ਔਰ ਖਾਸ ਕਰਕੇ ਜਿਹੜੇ ਇਨਸਾਨ ਨੇ, ਪਰਿਵਾਰ ਨੇ ਮਦਦ ਕੀਤੀ ਹੋਵੇ, ਦਿਨ ਪਰ ਰਾਤ ਇੱਕ ਕੀਤੀ ਜੇਠੀ ਪਰਿਵਾਰ ਨੇ, ਉਹਨਾਂ ਤੇ ਉਲਟਾ ਪਰਚਾ ਕਰਵਾਇਆ ਜਾਵੇ ਆਪਦੇ ਸ਼ਕਤੀ ਨਾਲ, ਸਿਆਸੀ ਸ਼ਕਤੀ ਦੇ ਨਾਲ। ਲੋਕਲ ਉਹਦੇ ਜਿਹੜੇ ਐਸਐਚਓ, ਡਿਪਟੀ ਸਾਰੇ ਉਹਨਾਂ ਦਾ ਇੱਥੋਂ ਦਾ ਪ੍ਰਸ਼ਾਸਨ ਸਬ ਡਿਵੀਜ਼ਨਾਂ ਤੇ ਲੱਗਿਆ ਹੁੰਦਾ MLA ਦੇ ਕਹਿਣ ਤੇ, ਉਹਨਾਂ ਦੀ ਧੌਂਸ ਤੇ ਰਾਜੂ ਜੇਠੀ ਤੇ ਬੜਾ ਗਲਤ ਪਰਚਾ ਰਜਿਸਟਰ ਕੀਤਾ। ਹਾਲਾਂਕਿ ਹੋਣਾ ਚਾਹੀਦਾ, ਅੱਜ ਤੁਸੀਂ ਆਡੀਓ ਸੁਣੋ, ਜੋ ਕੁਝ ਬੋਲਿਆ MLA ਬੋਲਿਆ, ਸਜ਼ਾ ਰਾਜੂ ਜੇਠੀ ਨੂੰ ਦਿੱਤੀ ਜਾਂਦੀ ਹੈ। ਮੈਂ ਅੱਜ ਕਾਂਗਰਸ ਪਾਰਟੀ ਦੇ ਇੱਥੇ ਸਾਬਕਾ ਮੰਤਰੀ ਹੋਣ ਦੇ ਔਰ ਕਾਂਗਰਸ ਪਾਰਟੀ ਦਾ ਵਰਕਰ ਹੋਣ ਦੇ ਨਾਤੇ ਸਮੂਹ ਪਰਿਵਾਰ ਦੇ ਨਾਲ ਤੇ ਸਾਡੇ ਇੱਥੋਂ ਦੇ ਸਾਰੇ ਜਿੰਨੇ ਵੀ ਸਾਡੇ ਹਲਕਾ ਰਾਮਪੁਰਾ ਦੇ ਸਿਰਕੱਢ ਕਾਂਗਰਸੀ ਵਰਕਰ ਸਾਹਿਬਾਨ ਹੈ, ਅੱਜ ਅਸੀਂ ਤੁਹਾਡੇ ਜਰੀਏ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਸਭ ਤੋਂ ਪਹਿਲਾਂ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਨਿਕੰਮੇ ਮਾੜੇ ਇਨਸਾਨ ਨੂੰ ਇਹਦੇ ਨੱਥ ਪਾਈ ਜਾਵੇ।
ਸੋ ਸਮਾਂ ਬੜਾ ਥੋੜ੍ਹਾ ਰਹਿ ਗਿਆ। ਸਾਡੇ ਰਾਮਪੁਰਾ ਲੋਕ ਦੇ ਹਲਕੇ ਦੇ ਲੋਕ ਤੁਹਾਨੂੰ ਸਭ ਕੁਝ ਸਿਖਾਉਣਗੇ। ਇਹ ਹੋ ਸਕਦਾ ਪਿੰਡਾਂ 'ਚ ਨਾ ਜਾ ਸਕੇ, ਇਹਦੇ ਛਿੱਤਰ ਪੈਣੇ ਹੀ ਪੈਣੇ ਆ। ਕਿਉਂ ਹੰਕਾਰਿਆ ਫਿਰਦਾ ਇਹ? ਹੰਕਾਰ ਕਹਿੰਦੇ ਜਦੋਂ ਹੁੰਦਾ, ਸਿਰ ਚੜ੍ਹ ਕੇ ਬੋਲਦਾ। ਇਹ ਇਸ ਵੇਲੇ ਹੰਕਾਰਿਆ, ਇਹਦੇ ਕੋਈ ਯਾਦ ਨਹੀਂ, ਇਹ ਆਪਦਾ ਪਿਛੋਕੜ ਸਭ ਕੁਝ ਭੁੱਲਿਆ ਬੈਠਾ। ਅੱਜ ਗਰੀਬ ਪਰਿਵਾਰਾਂ ਨੂੰ ਹੋਰ ਵੀ ਥਾਵਾਂ ਤੇ ਇਹਨੇ ਬੜੇ ਮਤਲਬ ਧੱਕੇ ਕਰ ਕਰਕੇ, ਜਿਹੜਾ ਸਟੇਜਾਂ ਤੇ ਕਹਿੰਦਾ ਸੀ ਕਾਂਗੜ ਤੇ ਮਲੂਕੇ ਨੇ ਬਹੁਤ ਧੱਕੇ ਕੀਤੇ ਆ। ਸਾਡੀ ਤਾਂ ਅੱਜ ਵੇਖ ਲਓ, ਅਸੀਂ ਤਾਂ ਤੁਹਾਡੇ ਸਾਹਮਣੇ ਬੈਠੇ ਹਾਂ, ਸਾਡੇ ਪ੍ਰਤੀ ਕੋਈ ਬੰਦਾ ਨਹੀਂ ਕਹਿ ਸਕਦਾ ਗੁਰਪ੍ਰੀਤ ਕਾਂਗੜ ਨੇ ਕਿਤੇ ਅੱਜ ਤੱਕ ਕਿਤੇ ਇੱਕ ਨਜਾਇਜ਼ ਪਰਚਾ ਕਰਾਇਆ ਹੋਵੇ। ਇਹਨੇ ਅਨੇਕਾਂ ਹੀ, ਔਰ ਸ਼ਰਮ ਦੀ ਗੱਲ ਹੈ, ਪਹਿਲੀ ਵਾਰ ਵੇਖਿਆ ਜੀ ਇਸ ਐਮਐਲਏ ਨੇ ਸਰਪੰਚੀਆਂ ਜੋ ਇਲੈਕਸ਼ਨਾਂ ਹੋਈਆਂ, ਜੋ ਵੀ ਇੱਥੇ ਸਿਆਸੀ ਅਹੁਦੇ ਐਮਐਲਏ ਸਰਕਾਰ ਦੇ ਨਾਲ ਦਿੱਤੇ ਜਾਂਦੇ ਆ, ਇਹਨੇ ਸਾਰਿਆਂ ਦੀ ਬੋਲੀ ਲਾ ਕੇ ਉਹ ਅਹੁਦੇ ਦਿੱਤੇ। ਸਰਪੰਚੀਆਂ ਜਦੋਂ ਅਸੀਂ, ਮੇਰੇ ਕੋਲ ਅੱਜ ਬੰਦੇ ਜਿਨ੍ਹਾਂ ਨੇ ਇਹਨੂੰ ਪੈਸੇ ਦਿੱਤੇ ਆ, ਉਹ ਮੇਰੇ ਘਰੇ ਵਾਰ-ਵਾਰ ਆਉਂਦੇ ਆ ਵੀ ਸਾਡਾ ਕੋਈ ਮਸਲਾ ਹੱਲ ਕਰੋ। ਮੈਂ ਕਿਹਾ ਤੁਸੀਂ ਪੁੱਛ ਲਓ, ਤੁਸੀਂ ਦੇ ਕੇ ਆਏ ਆ, ਜੇ ਤਾਂ ਦਿੰਦਾ ਵਾਪਸ ਕਰਦਾ ਫਿਰ ਤਾਂ ਠੀਕ ਹੈ, ਨਹੀਂ ਡੇਢ ਸਾਲ ਰਹਿ ਗਿਆ ਤੇ ਫਿਰ ਤੁਹਾਡੇ ਦੁੱਧ ਪੀਂਦੇ ਆ ਭਾਈ, ਫਿਰ ਅਸੀਂ ਮੁੜਾਵਾਂਗੇ ਤੁਹਾਡੇ। ਇਹ ਸੋ ਮੈਂ ਹੈਰਾਨ ਹੈ ਵੀ ਜਿਹੜੀ ਆਪ ਪਾਰਟੀ ਦੇ ਸੀਨੀਅਰ ਲੀਡਰ ਹੈ, ਇਹ ਜਿਹੇ ਨਿਕੰਮੇ ਬੰਦਿਆਂ ਨੂੰ ਟਿਕਟ ਦੇ ਕੇ ਸਾਡੇ ਰਾਮਪੁਰਾ ਫੂਲ ਦੇ ਹਲਕੇ ਦਾ ਵੀ ਨਾਂ ਇਹਨੇ ਬਦਨਾਮ ਕਰ ਦਿੱਤਾ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਤੇ ਡੀਜੀਪੀ ਸਾਹਿਬ ਨੂੰ, ਸਾਡਾ ਕੱਲ੍ਹ ਤੱਕ ਇਹ ਜਿਹੜਾ ਪਰਚਾ ਰੇਜੂ ਰਾਜੂ ਜੇਠੀ ਜੀ ਦਾ ਉਹ ਕੈਂਸਲ ਕੀਤਾ ਜਾਵੇ। ਇੱਕ ਹੋਰ ਸਾਡੀ ਬੜੀ ਮੰਦਭਾਗੀ ਗੱਲ ਵੇਖੋ, ਕੱਲ੍ਹ ਸਾਡੇ ਇੱਥੇ ਵਰਕਰ ਦੀ ਇੱਕ ਸੀਰਾ ਮੱਲੂ ਆਣਾ, ਉਹਦੀ ਗੱਡੀ ਖੜੀ ਸੀ ਨੋਵਾ, ਉਹ ਵਿਚਾਰਾ ਇੱਥੇ ਆਪਦੇ ਆੜ੍ਹਤੀਆਂ ਤੋਂ ਆਇਆ ਸੀ ਕਿਤੋਂ ਦੋ ਰੁਪਈਏ ਲੈ ਕੇ। ਉਹ ਕਹਿੰਦਾ ਮੈਂ ਉੱਥੋਂ ਫੜ ਕੇ ਪੈਸੇ ਆ ਕੇ ਝੋਲੇ ਦੇ ਵਿੱਚ ਗੱਡੀ 'ਚ ਪਏ ਸੀ। ਪੁਲਿਸ ਆਈ ਰਾਮਪੁਰਾ ਸ਼ਹਿਰ ਦੀ, ਐਮਐਲਏ ਕੋਲ ਕਹਿੰਦਾ ਵੀ ਰਾਜਾ ਆਪਣੇ ਐਮਐਲਏ ਨੇ ਕਿਹਾ ਵੀ ਉਹਦੀ ਰਾਜੇ ਮੱਲੂ ਦੀ ਗੱਡੀ ਬਾਉਂਡ ਕਰ ਦਿਓ, ਸੀਰੇ ਮੱਲੂ ਦੀ। ਉਹ ਕੱਲ੍ਹ ਦੀ ਬਾਉਂਡ ਕਰਕੇ ਚਲਾਨ ਕਰ ਦਿੱਤਾ, ਉਹ 'ਚ ਨਗਦੀ ਹੈ। ਹੁਣ ਇਹ ਨਹੀਂ ਪਤਾ ਵੀ ਉਹ ਥਾਣੇ ਦੇ ਵਿੱਚ ਉਹ ਨਗਦੀ ਹੈਗੀ ਹੈ ਕਿ ਨਹੀਂ, ਕਿਉਂ ਇੱਥੋਂ ਸਟਾਰਟ ਕਰਕੇ ਪੁਲਿਸ ਲੈ ਕੇ ਗਈ ਹੈ। ਉਹਦੀ ਵੀ ਅਸੀਂ ਜਾਂਚ ਕਰਦੇ ਹਾਂ, ਜਾਂ ਤਾਂ ਨਗਦੀ ਸਮੇਤ ਜੋ ਸੀਰਾ ਮੱਲੂ ਵਾਲਾ ਕਹਿੰਦਾ ਦੇ ਕੇ ਗੱਡੀ ਸਾਡੇ ਘਰੇ ਪਹੁੰਚਾ ਦਿਓ, ਨਹੀਂ ਅਸੀਂ ਇਹ ਗੱਲ ਦੀ ਹਾਈ ਕੋਰਟ ਲੈ ਕੇ ਜਾਵਾਂਗੇ। ਤੇ ਮੈਂ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦਾ ਔਰ ਜਿੰਨੇ ਸਾਡੇ ਇੱਥੋਂ ਦੇ ਪ੍ਰਸ਼ਾਸਨ ਹੈ ਜਿਹੜਾ ਹੈੱਡਕੁਆਟਰ ਬਠਿੰਡੇ ਤੇ ਹੈ, ਜਿਹੜੀ ਕੱਲ੍ਹ ਜਿਹੜੀ ਇਹ ਐਫ ਆਈ ਆਰ ਹੋਈ ਹੈ ਉਸ ਤੇ ਜਾਤੀ ਧਿਆਨ ਦੇ ਕੇ ਕੱਲ੍ਹ ਤੱਕ ਸਾਨੂੰ ਇਹ ਐਫ ਆਈ ਆਰ ਖਤਮ ਕੀਤੀ ਜਾਵੇ, ਡਿਲੀਟ ਕੀਤੀ ਜਾਵੇ, ਕੈਂਸਲ ਕੀਤੀ ਜਾਵੇ। ਨਹੀਂ ਮੈਂ ਅਲਟੀਮੇਟਮ ਦਿੰਦਾ, ਦੋ ਦਿਨ ਦਿੰਦਾ ਮੈਂ, ਤੇ ਨਹੀਂ ਅਸੀਂ ਰਾਮਪੁਰਾ ਸ਼ਹਿਰ ਦੇ ਵਿੱਚ ਟੋਟਲ ਆਹ ਜਿਹੜਾ ਜੀਟੀ ਰੋਡ ਹੈ ਅਸੀਂ ਪੱਤਾ ਨਹੀਂ ਹਿੱਲਣ ਦੇਣਾ। ਬਿਲਕੁਲ ਟੋਟਲ ਜਿਹੜੇ ਚੰਡੀਗੜ੍ਹ ਨੂੰ ਸਾਰੀਆਂ ਰਸਤੇ ਅਸੀਂ ਬਲੌਕ ਕਰਾਂਗੇ, ਅਸੀਂ ਬਿਲਕੁਲ ਨਹੀਂ ਪਿੱਛੇ ਹਟਾਂਗੇ। ਜੇ ਇਹ ਜਿਹਾ ਐਮਐਲਏ ਮੱਛਰਿਆ ਫਿਰਦਾ ਤੇ ਟਿਕਾਉਣਾ ਸਾਨੂੰ ਵੀ ਆਉਂਦਾ।
ਅਸੀਂ ਵੀ ਨੱਥ ਇਹੋ ਜਿਹੀ ਮਾਰਾਂਗੇ ਜਿਹੜਾ ਮੁੜ ਕੇ ਰਿੰਗੀ ਜਾਊਗਾ ਇਹ। ਸੋ ਆਪਣੀਆਂ ਗੱਲਾਂ ਤੋਂ ਬਾਜ਼ ਆ ਜੇ। ਮੇਰੇ ਹਲਕੇ ਦੇ ਲੋਕ ਬਹੁਤ ਹੀ ਇੱਜ਼ਤਦਾਰ ਪਰਿਵਾਰ ਨੇ। ਹਰੇਕ ਬੰਦਾ ਜਦੋਂ ਇਸ ਥਾਂ ਤੇ ਬਹਿ ਜਾਂਦਾ, ਨਿਮਰਤਾ ਲੈ ਕੇ ਆਉਂਦਾ, ਪਰ ਇਹ ਹੰਕਾਰਿਆ ਫਿਰਦਾ। ਸੋ ਮੈਂ ਇਹਨੂੰ ਵੀ ਕਹਿਣਾ, ਇਹ ਤਾਕਤਾਂ ਨਿੱਤ ਨਿੱਤ ਨਹੀਂ ਆਉਂਦੀਆਂ, ਲੋਕਾਂ ਦੀ ਸੇਵਾ ਕਰ। ਇਹ ਨਾ ਤੂੰ ਮੈਨੂੰ ਦੱਸਿਆ, ਮੈਨੂੰ ਇਸ ਗੱਲ ਬਾਰੇ ਪਤਾ ਨਹੀਂ, ਕਹਿੰਦੇ ਹੋਰ ਗਲਤ ਕੰਮ ਸ਼ਹਿਰ ਦੇ ਵਿੱਚ ਚੱਲ ਰਹੇ ਨੇ ਜਿੱਥੋਂ MLA ਨੂੰ ਉਗਰਾਹੀ ਆ ਰਹੀ ਹੈ, ਲੋਕ ਬਹੁਤ ਚਵਾ ਚਵੀ ਕਰ ਰਹੇ ਨੇ। ਸੋ ਆਪਣੇ ਆਪ ਨੂੰ ਸੁਧਾਰ ਕਰ ਲੈਣਾ ਚਾਹੀਦਾ ਉਹਨੂੰ। ਨਹੀਂ ਇਹਨਾਂ ਗੱਲਾਂ ਤੋਂ ਤੂੰ ਬਾਜ਼ ਆ ਜਾ, ਤੇ ਨਹੀਂ ਸਮਾਂ ਬਹੁਤ ਥੋੜ੍ਹਾ ਹੈ, ਤੈਨੂੰ ਦੇਣੀਆਂ ਲੈਣੀਆਂ ਆ ਜਾਣੀਆਂ। ਤੇ ਮੈਂ ਫੇਰ ਐਸਐਸਪੀ ਸਾਡੇ ਬਠਿੰਡਾ ਨੂੰ ਬੇਨਤੀ ਕਰਦਾ ਵੀ ਕੱਲ੍ਹ ਤੱਕ ਇਹ ਸਾਡਾ ਜਿਹੜਾ ਪਰਚਾ ਸਾਡੇ ਤੇ ਕੀਤਾ ਰਾਜੂ ਜੇਠੀ ਤੇ, ਉਹ ਕੈਂਸਲ ਕੀਤਾ ਜਾਵੇ, ਤੇ ਨਹੀਂ ਇੱਕ ਪੱਤਰਕਾਰ ਸਾਡੇ ਜਿਹੜੇ ਲੋਕ ਆਵਾਜ਼ ਦੇ ਮਨਿੰਦਰ ਸਿੱਧੂ ਜੀ ਹੈ, ਜਿਹੜਾ ਕਿ ਬਹੁਤ ਹੀ ਨਿਧੜਕ ਲੜਕਾ, ਮੈਂ ਉਹਨਾਂ ਦੀਆਂ ਅਸੀਂ ਨਿੱਤ ਆ ਪ੍ਰੈਸ 'ਚ ਉਹਨਾਂ ਦੀਆਂ ਜੋ ਵੀ ਮਤਲਬ ਆਉਂਦੀਆਂ ਸਾਈਟ ਤੇ, ਉਹਨਾਂ ਦੀਆਂ ਫੇਸਬੁੱਕ ਤੇ ਆਉਂਦੀਆਂ ਜਿੰਨੀ ਵੀ।